ਕਿਸਾਨ ਦੀ shambhu border ਤੇ ਚੱਲ ਰਹੇ ਸੰਘਰਸ਼ 'ਚ ਮੌਤ ਹੋ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਰਜਿੰਦਰ ਸਿੰਘ ਉਮਰ ਤਕਰੀਬਨ 65 ਕੁ ਸਾਲ ਕੁਝ ਦਿਨ ਪਹਿਲਾਂ shambhu border ਤੇ ਚੱਲ ਰਹੇ ਸੰਘਰਸ਼ 'ਚ ਗਿਆ ਸੀ, ਜਿਸ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਪਰਿਵਾਰਕ ਮੈਂਬਰਾਂ ਨੇ ਸਰਕਾਰ ਦੇ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਹਾਂਜੀ, ਕੀ ਨਾਂ ਜੀ?
ਹਾਂਜੀ, ਗੁਰਦੀਪ ਸਿੰਘ।
ਕਿਹੜਾ ਪਿੰਡ ਹੈ ਜੀ?
ਖਵਾਸਪੁਰ।
ਜਿਨ੍ਹਾਂ ਦੀ ਉੱਥੇ ਧਰਨੇ 'ਚ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਹਾਂਜੀ, ਡੈਡੀ ਸੀ ਮੇਰੇ।
ਕੀ ਗੱਲਬਾਤ ਹੋਈ ਉਹਨਾਂ ਨਾਲ?
ਉਹਨਾਂ ਨੂੰ ਅਟੈਕ ਆ ਗਿਆ ਸੀ।
ਕਿੰਨੇ ਚਿਰ ਤੋਂ ਧਰਨੇ ਤੇ ਗਏ?
3-4 ਦਿਨ ਹੋ ਗਏ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਹਾਂਜੀ, 65 ਸਾਲ।
ਹਾਂਜੀ ਅੰਕਲ, ਕੀ ਨਾਮ ਤੁਹਾਡਾ?
ਨਿਰਭੈ ਸਿੰਘ।
ਜਿਨ੍ਹਾਂ ਦੀ ਡੈਥ ਹੋਈ ਹੈ ਜੀ ਸ਼ੰਭੂ ਉੱਥੇ ਸੰਘਰਸ਼ ਦੇ ਵਿੱਚ, ਕੀ ਤੁਹਾਡੇ ਲੱਗਦੇ ਸੀ?
ਇਹ ਭਰਾ ਹੀ ਲੱਗਦਾ ਜੀ।
ਕੀ ਗੱਲਬਾਤ ਹੋਈ ਸਾਰੀ?
ਉਹਨੂੰ ਅਟੈਕ ਆ ਗਿਆ।
ਕਿੰਨਾ ਕੁ ਚਿਰ ਪਹਿਲਾਂ ਗਏ ਸੀ ਉੱਥੇ?
ਕੋਈ 5-4 ਦਿਨ ਹੋ ਗਏ।
ਤੇ ਕਾਹਦੇ ਵਾਸਤੇ ਉੱਥੇ ਬੈਠੇ?
ਉਹ ਬੈਠੇ ਜਿਹੜੇ ਮੰਗਾਂ ਆਪਣੇ ਕਿਸਾਨਾਂ ਦੀਆਂ ਵਾ, ਉਹਨਾਂ ਵਾਸਤੇ ਬੈਠੇ ਆ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਜੋ ਗੌਰਮੈਂਟ ਕੋਲ ਦਿੱਤਾ ਜਾਏ ਮੁਆਵਜ਼ਾ।
ਤੇ ਉਹਦਾ ਡੈੱਡ ਬੋਡੀ ਕਦੋਂ ਪਤਾ ਲੱਗਾ, ਕਦੋਂ ਆ ਰਹੀ?
ਨਹੀਂ, ਡੈੱਡ ਬੋਡੀ ਦਾ ਅਜੇ ਨਹੀਂ ਕੋਈ ਵੀ ਪਤਾ ਲੱਗਾ।
ਕੋਈ ਉੱਥੇ ਵੀ ਸੰਪਰਕ ਹੋਇਆ ਤੁਹਾਡਾ ਕਿਸਾਨ ਆਗੂ?
ਹਾਂਜੀ, ਉਹ ਆਖਣ ਡਿਆ ਆਪਣੇ ਖੜਿਆ ਵਾ ਉੱਥੇ ਪੋਸਟਮਾਸਟਰ ਵਾਸਤੇ ਸਾਡੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰਵਣ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਖਵਾਸਪੁਰ ਜੀ।
ਤੇ ਜਿਨ੍ਹਾਂ ਦੀ ਉੱਥੇ ਸੰਘਰਸ਼ ਕਰਦਿਆਂ ਮੌਤ ਹੋਈ, ਤੁਹਾਡੇ ਕੀ ਲੱਗਦੇ ਜੀ?
ਭਰਾ ਹੀ ਲੱਗਦਾ ਜੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹ ਹੋਈ ਜੀ, ਉਹਨਾਂ ਨੂੰ ਰੋਟੀ ਪਾਣੀ ਖਾ ਕੇ ਸੁੱਤੇ ਆ ਤੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਹੈ। ਤੇ ਹਾਂਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਕੋਈ ਹੋ ਗਈ 65 ਕੁ ਸਾਲ ਜੀ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਸਰਕਾਰ ਕੋਲੋਂ ਕਰਦੇ ਹਾਂ ਵੀ ਜੋ ਉਹਦਾ ਬਣਦਾ ਉਹਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀਆਂ ਉੱਥੇ ਸਾਡੀਆਂ ਮੰਗਾਂ ਵਾ ਜਿਹੜੀਆਂ ਉਹ ਮੰਨੀਆਂ ਜਾਣ ਸਰਕਾਰ ਨੂੰ, ਕਿਸਾਨਾਂ ਦੀਆਂ ਜਿਹੜੀਆਂ, ਤੇ ਫਿਰ ਉੱਥੋਂ ਮੋਰਚਾ ਜਿਹੜਾ ਫਿਰ ਚੁੱਕਿਆ ਜਾਊਗਾ, ਨਹੀਂ ਤੇ ਓਨਾ ਚਿਰ ਨਹੀਂ ਚੁੱਕਿਆ ਜਾਊਗਾ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ।
ਪਤਾ ਲੱਗਾ ਕਦੋਂ ਤੋਂ ਡੈੱਡ ਬੋਡੀ ਆ ਰਹੀ ਹੈ?
ਡੈੱਡ ਬੋਡੀ ਉਹਨਾਂ ਦੀ ਹੁਣ ਪੋਸਟਮਾਰਟਮ ਹੋ ਰਿਹਾ ਜੀ। ਉਹ ਵੇਖੋ ਹੁਣ ਉੱਥੋਂ ਖੜ੍ਹ ਕੇ ਫਿਰ ਉਹਨਾਂ ਦਾ ਸਨਮਾਨ ਕਰਨਾ ਸਟੇਜ ਦੇ ਉੱਤੇ, ਤੇ ਸਨਮਾਨ ਕਰਕੇ ਤੇ ਫਿਰ ਉਹ ਤੋਂ ਬਾਅਦ ਲਿਆਉਣੀ। ਜੇ ਸਰਕਾਰ ਮੰਗ ਮੰਨ ਲੂਗੀ ਤੇ ਫਿਰ ਲਿਆਵਾਂਗੇ, ਨਹੀਂ ਤੇ ਓਨੇ ਦਿਨ ਫਿਰ ਮੋਰਚਾ ਉੱਥੇ ਲੱਗੂਗਾ ਤੇ ਡੈੱਡ ਬੋਡੀ ਓਨੇ ਦਿਨ ਉੱਥੇ ਰੱਖ ਕੇ ਤੇ ਫਿਰ ਰੋਡ ਜਿਹੜਾ ਜਾਮ ਕੀਤਾ ਜਾਊਗਾ।
ਕਿਸਾਨ ਦੀ shambhu border ਤੇ ਚੱਲ ਰਹੇ ਸੰਘਰਸ਼ 'ਚ ਮੌਤ ਹੋ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਰਜਿੰਦਰ ਸਿੰਘ ਉਮਰ ਤਕਰੀਬਨ 65 ਕੁ ਸਾਲ ਕੁਝ ਦਿਨ ਪਹਿਲਾਂ shambhu border ਤੇ ਚੱਲ ਰਹੇ ਸੰਘਰਸ਼ 'ਚ ਗਿਆ ਸੀ, ਜਿਸ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਪਰਿਵਾਰਕ ਮੈਂਬਰਾਂ ਨੇ ਸਰਕਾਰ ਦੇ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਹਾਂਜੀ, ਕੀ ਨਾਂ ਜੀ?
ਹਾਂਜੀ, ਗੁਰਦੀਪ ਸਿੰਘ।
ਕਿਹੜਾ ਪਿੰਡ ਹੈ ਜੀ?
ਖਵਾਸਪੁਰ।
ਜਿਨ੍ਹਾਂ ਦੀ ਉੱਥੇ ਧਰਨੇ 'ਚ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਹਾਂਜੀ, ਡੈਡੀ ਸੀ ਮੇਰੇ।
ਕੀ ਗੱਲਬਾਤ ਹੋਈ ਉਹਨਾਂ ਨਾਲ?
ਉਹਨਾਂ ਨੂੰ ਅਟੈਕ ਆ ਗਿਆ ਸੀ।
ਕਿੰਨੇ ਚਿਰ ਤੋਂ ਧਰਨੇ ਤੇ ਗਏ?
3-4 ਦਿਨ ਹੋ ਗਏ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਹਾਂਜੀ, 65 ਸਾਲ।
ਹਾਂਜੀ ਅੰਕਲ, ਕੀ ਨਾਮ ਤੁਹਾਡਾ?
ਨਿਰਭੈ ਸਿੰਘ।
ਜਿਨ੍ਹਾਂ ਦੀ ਡੈਥ ਹੋਈ ਹੈ ਜੀ ਸ਼ੰਭੂ ਉੱਥੇ ਸੰਘਰਸ਼ ਦੇ ਵਿੱਚ, ਕੀ ਤੁਹਾਡੇ ਲੱਗਦੇ ਸੀ?
ਇਹ ਭਰਾ ਹੀ ਲੱਗਦਾ ਜੀ।
ਕੀ ਗੱਲਬਾਤ ਹੋਈ ਸਾਰੀ?
ਉਹਨੂੰ ਅਟੈਕ ਆ ਗਿਆ।
ਕਿੰਨਾ ਕੁ ਚਿਰ ਪਹਿਲਾਂ ਗਏ ਸੀ ਉੱਥੇ?
ਕੋਈ 5-4 ਦਿਨ ਹੋ ਗਏ।
ਤੇ ਕਾਹਦੇ ਵਾਸਤੇ ਉੱਥੇ ਬੈਠੇ?
ਉਹ ਬੈਠੇ ਜਿਹੜੇ ਮੰਗਾਂ ਆਪਣੇ ਕਿਸਾਨਾਂ ਦੀਆਂ ਵਾ, ਉਹਨਾਂ ਵਾਸਤੇ ਬੈਠੇ ਆ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਜੋ ਗੌਰਮੈਂਟ ਕੋਲ ਦਿੱਤਾ ਜਾਏ ਮੁਆਵਜ਼ਾ।
ਤੇ ਇਹਦਾ ਡੈੱਡ ਬੋਡੀ ਕਦੋਂ ਪਤਾ ਲੱਗਾ, ਕਦੋਂ ਆ ਰਹੀ ਹੈ?
ਨਹੀਂ, ਡੈੱਡ ਬੋਡੀ ਦਾ ਅਜੇ ਨਹੀਂ ਕੋਈ ਵੀ ਪਤਾ ਲੱਗਾ।
ਕੋਈ ਉੱਥੇ ਵੀ ਸੰਪਰਕ ਹੋਇਆ ਤੁਹਾਡਾ ਕਿਸਾਨ ਆਗੂ?
ਹਾਂਜੀ, ਉਹ ਆਖਣ ਡਿਆ ਆਪਣੇ ਖੜਿਆ ਵਾ ਉੱਥੇ ਪੋਸਟਮਾਸਟਰ ਵਾਸਤੇ ਸਾਡੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰਵਣ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਖਵਾਸਪੁਰ ਜੀ।
ਤੇ ਜਿਨ੍ਹਾਂ ਦੀ ਉੱਥੇ ਸੰਘਰਸ਼ ਕਰਦਿਆਂ ਮੌਤ ਹੋਈ, ਤੁਹਾਡੇ ਕੀ ਲੱਗਦੇ ਜੀ?
ਭਰਾ ਹੀ ਲੱਗਦਾ ਜੀ।
ਕੀ ਗੱਲਬਾਤ ਹੋਈ ਸਾਰੀ ਉੱਥੇ?
ਗੱਲਬਾਤ ਇਹ ਹੋਈ ਜੀ, ਉਹਨਾਂ ਨੂੰ ਰੋਟੀ ਪਾਣੀ ਖਾ ਕੇ ਸੁੱਤੇ ਆ ਤੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਹੈ। ਤੇ ਹਾਂਜੀ, ਉਮਰ ਕੋਈ ਹੋ ਗਈ 65 ਕੁ ਸਾਲ ਜੀ।
ਕਿੰਨੀ ਕਿੰਨੀ ਕੁ ਉਮਰ ਸੀ ਉਹਨਾਂ ਦੀ? ਕੀ ਮੰਗ ਕਰਦੇ ਜੀ?
ਮੰਗ ਅਸੀਂ ਸਰਕਾਰ ਕੋਲੋਂ ਕਰਦੇ ਹਾਂ ਵੀ ਜੋ ਉਹਦਾ ਬਣਦਾ ਉਹਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀਆਂ ਉੱਥੇ ਸਾਡੀਆਂ ਮੰਗਾਂ ਵਾ ਜਿਹੜੀਆਂ ਉਹ ਮੰਨੀਆਂ ਜਾਣ ਸਰਕਾਰ ਨੂੰ, ਕਿਸਾਨਾਂ ਦੀਆਂ ਜਿਹੜੀਆਂ, ਤੇ ਫਿਰ ਉੱਥੋਂ ਮੋਰਚਾ ਜਿਹੜਾ ਫਿਰ ਚੁੱਕਿਆ ਜਾਊਗਾ, ਨਹੀਂ ਤੇ ਓਨਾ ਚਿਰ ਨਹੀਂ ਚੁੱਕਿਆ ਜਾਊਗਾ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ।
ਪਤਾ ਲੱਗਾ ਕਦੋਂ ਤੋਂ ਡੈੱਡ ਬੋਡੀ ਆ ਰਹੀ ਹੈ?
ਡੈੱਡ ਬੋਡੀ ਉਹਨਾਂ ਦੀ ਹੁਣ ਪੋਸਟਮਾਰਟਮ ਹੋ ਰਿਹਾ ਜੀ। ਉਹ ਵੇਖੋ ਹੁਣ ਉੱਥੋਂ ਖੜ੍ਹ ਕੇ ਫਿਰ ਉਹਨਾਂ ਦਾ ਸਨਮਾਨ ਕਰਨਾ ਸਟੇਜ ਦੇ ਉੱਤੇ, ਤੇ ਸਨਮਾਨ ਕਰਕੇ ਤੇ ਫਿਰ ਉਹ ਤੋਂ ਬਾਅਦ ਲਿਆਉਣੀ। ਜੇ ਸਰਕਾਰ ਮੰਗ ਮੰਨ ਲੂਗੀ ਤੇ ਫਿਰ ਲਿਆਵਾਂਗੇ, ਨਹੀਂ ਤੇ ਓਨੇ ਦਿਨ ਫਿਰ ਮੋਰਚਾ ਉੱਥੇ ਲੱਗੂਗਾ ਤੇ ਡੈੱਡ ਬੋਡੀ ਓਨੇ ਦਿਨ ਉੱਥੇ ਰੱਖ ਕੇ ਤੇ ਫਿਰ ਰੋਡ ਜਿਹੜਾ ਜਾਮ ਕੀਤਾ ਜਾਊਗਾ।